ਹਾਂਜੀ ਪਿਆਰੇ ਵਿਦਿਆਰਥੀਓ, ਆਪਾਂ ਹੁਣੇ ਹੁਣੇ ਨਾਟਕ ਦੇਖ ਕੇ ਆਏ ਹਟੇ ਹਾਂ। ਕਹਿੰਦੇ ਕਿ ਕੋਈ ਵੀ ਸਾਹਿਤ, ਕੋਈ ਵੀ ਆਪਾਂ ਸਾਹਿਤ ਦਾ ਰੂਪ ਦੇਖਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਜਦੋਂ ਆਪਣੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਣ ਤਾਂ ਇਹਦਾ ਮਤਲਬ ਇਹ ਹੁੰਦਾ ਗਾ ਵੀ ਆਪਾਂ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਧੁਰ ਅੰਦਰ ਤੱਕ ਉਹ ਚੀਜ਼ ਨੂੰ ਸਮਾ ਕੇ ਦੇਖਿਆ ਹੈ। ਤੇ ਜਦੋਂ ਮੈਂ ਨਾਟਕ ਦੇਖ ਰਹੀ ਸੀ ਤਾਂ ਮੈਨੂੰ ਇਹ ਕਰੈਕਟਰ ਨੇ ਜਿਹੜੇ ਇਹ ਤੁਰੇ ਫਿਰਦੇ ਇੱਕ ਆਪਣੇ ਆਮ ਸਮਾਜ ਦੇ ਵਿੱਚੋਂ ਲਏ ਗਏ ਉਹ ਇਨਸਾਨ ਲੱਗ ਰਹੇ ਸੀਗੇ, ਜਿਹੜੇ ਆਪਣੀਆਂ ਘਟਨਾਵਾਂ ਆਪਾਂ ਹਰ ਰੋਜ਼ ਅਖਬਾਰਾਂ ਦੇ ਵਿੱਚ, ਨਿਊਜ਼ ਪੇਪਰਾਂ ਦੇ ਵਿੱਚ ਜਾਂ ਆਪਾਂ YouTube ਚੈਨਲਾਂ ਤੇ, ਇੰਸਟਾਗ੍ਰਾਮ ਤੇ ਆਪਾਂ ਦੇਖਦੇ ਰਹਿੰਦੇ ਹਾਂ। ਤੇ ਇਹ ਬਹੁਤ ਸਾਰੇ ਘਰਾਂ ਦੀ ਤਰਾਸਦੀ ਹੈ ਜਿਨ੍ਹਾਂ ਨੂੰ ਇਹਨਾਂ ਨੇ ਇੰਨੇ ਸੋਹਣੇ ਤਰੀਕੇ ਦੇ ਨਾਲ ਆਪਾਂ ਇਸ ਰੰਗਮੰਚ ਤੇ ਦਿਖਾਇਆ ਆਪਾਂ ਨੂੰ। ਤਾਂ ਮੇਰੇ ਦਿਲ ਤੇ ਇੱਕ ਨਾ ਅਜੀਬ ਜਿਹੀ ਚੀਜ਼ ਉੱਠੀ ਤੇ ਮੇਰੀ ਅੱਖਾਂ ਦੇ ਵਿੱਚ ਹੰਝੂ ਆ ਗਏ ਜਦੋਂ ਇੱਕ ਮਾਂ ਰੋ ਰਹੀ ਸੀ ਆਪਦਾ ਉਹਦਾ ਬੱਚਾ ਜਿਹੜਾ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਂਦਾ, ਕਿਉਂਕਿ ਇੱਕ ਮਾਂ ਦਾ ਦਰਦ ਹੁੰਦਾ ਉਹ ਉਹੀ ਸਮਝ ਸਕਦੀ ਹੈ। ਆਪਾਂ ਦੇਖਦੇ ਹਾਂ ਦੇਖਦੇ, ਪਰ ਜਦੋਂ ਆਪਾਂ ਇਹਨਾਂ ਇਹਨਾਂ ਚੀਜ਼ਾਂ ਨੂੰ ਆਪਾਂ ਆਪਣੇ ਸਮਾਜ ਦੇ ਵਿੱਚ ਵਿਚਰਦਾ ਹੋਇਆ ਦੇਖਦੇ ਹਾਂ ਤਾਂ ਇੱਕ ਦਿਲ ਦੇ ਵਿੱਚੋਂ ਧਾਹ ਨਿਕਲਦੀ ਹੈ। ਤੇ ਅੱਜ ਉਹੀ ਧਾਹ ਦੁਬਾਰੇ ਫੇਰ ਨਿਕਲੀ ਇਸ ਰੰਗਮੰਚ ਦੇ ਉੱਤੇ ਤੇ ਇਹਨਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਆਪਦੇ ਆਪਦੇ ਕਰੈਕਟਰ ਨੂੰ ਪਲੇ ਕੀਤਾ। ਮੁਬਾਰਕਬਾਦ ਦਿੰਦੀ ਇਹਨਾਂ ਨੂੰ, ਬਹੁਤ ਵਧੀਆ ਮਤਲਬ ਇਹ ਐਕਟਰ ਨੇ ਤੇ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਦੇਵੇ ਤੇ ਸਮਾਜ ਵਾਸਤੇ ਇੱਕ ਬਹੁਤ ਸੋਹਣਾ ਉਪਰਾਲਾ ਕਰ ਰਹੇ ਨੇ ਤੇ ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਪਰਮਾਤਮਾ ਨੇ ਇਹਨਾਂ ਦੀ ਡਿਊਟੀ ਲਾਈ ਹੈ ਵੀ ਇਹ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਇਹ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੁਹਾਨੂੰ ਇਹ ਇੱਕ ਸਿੱਖਿਆ ਦਿੰਦੇ ਨੇ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਬਹੁਤ ਧਿਆਨ ਦੇ ਨਾਲ ਦੇਖਣਾ ਤੇ ਕੱਲੀ ਕੱਲੀ ਗੱਲ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਲਾਗੂ ਕਰਕੇ ਦੇਖਣਾ ਵੀ ਜੇ ਇਸ ਤਰ੍ਹਾਂ ਹੋ ਜੇ ਤਾਂ ਆਪਣੇ ਨਾਲ ਇਸ ਤਰ੍ਹਾਂ ਹੋ ਸਕਦਾ। ਤੇ ਸਾਰੇ ਬੱਚਿਆਂ ਨੇ ਇਸ ਨਾਟਕ ਦਾ ਜ਼ਿਕਰ ਸਿਰਫ ਇੱਥੇ ਨਹੀਂ ਰੱਖਣਾ ਗਾ, ਆਪਦੇ ਪਰਿਵਾਰ ਦੇ ਨਾਲ, ਆਪਦੇ ਰਿਸ਼ਤੇਦਾਰਾਂ ਦੇ ਨਾਲ, ਆਪਦੇ ਦੋਸਤਾਂ ਦੇ ਨਾਲ ਜਿਹੜੇ ਅੱਜ ਨਹੀਂ ਆਏ ਉਹਨਾਂ ਨੂੰ ਵੀ ਦੱਸਣਾ ਗਾ ਵੀ ਇਹ ਇੱਕ ਨਾਟਕ ਖੇਡਿਆ ਸੀਗਾ ਤੇ ਉਸ ਨਾਟਕ ਤੋਂ ਸਾਨੂੰ ਆਹ ਸਿੱਖਿਆ ਮਿਲੀ। ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਤੁਸੀਂ ਆਏ ਹੋਗੇ ਤੇ ਬਹੁਤ ਸੋਹਣਾ ਨਾਟਕ ਤੁਸੀਂ ਪੇਸ਼ ਕੀਤਾ। ਮੈਂ ਬਹੁਤ ਘੱਟ ਸ਼ਬਦ ਕਹਿ ਪਾਈ, ਇਸ ਤੋਂ ਵੀ ਜ਼ਿਆਦਾ ਸ਼ਬਦ ਕਹਿਣਾ ਚਾਹੁੰਦੀ ਸੀ ਵੀ ਮੈਨੂੰ ਔੜ ਨਹੀਂ ਰਹੇਗੀ, ਜਿਵੇਂ ਆਪਾਂ ਕਹੀਏ ਹੈ ਨਾ, ਕਿਉਂਕਿ ਕਿਸੇ ਦੀ ਕਲਾ ਨੂੰ ਆਪਾਂ ਸ਼ਬਦਾਂ ਦੇ ਵਿੱਚ ਪਰੋ ਨਹੀਂ ਸਕਦੇ।
ਸਾਰੀਆਂ ਸਾਹਿਤਕ ਵਿਧਾਵਾਂ ਦਾ ਜਿਹੜਾ ਸੁਮੇਲ ਹੈ ਉਹ ਹੈ ਨਾਟਕ। ਨਾਟਕ ਬਾਰੇ ਹੋਰ ਕੁਝ ਕਹਿਣ ਦੀ ਜ਼ਰੂਰਤ ਨਹੀਂ।
ਆਪਾਂ ਹੂਬਹੂ ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਨੇ, ਉਹਨਾਂ ਬਾਰੇ ਵੀਰ ਜੀ ਹੁਣਾਂ ਨੇ ਬਹੁਤ ਹੀ ਉਮਦਾ ਅਦਾਕਾਰੀ ਰਾਹੀਂ ਸਾਨੂੰ ਜਾਣਕਾਰ ਕਰਵਾਇਆ। ਤੇ ਰੰਗਮੰਚ ਦੇ ਉੱਤੇ ਭਾਵਾਂ ਨੂੰ ਪੇਸ਼ ਕਰਨਾ ਬਿਨਾਂ ਮਾਈਕ ਦੇ ਉੱਤੇ, ਇੱਕ ਇੱਕ ਪਾਤਰ ਚਾਰ ਚਾਰ ਪੰਜ ਪੰਜ ਕਿਰਦਾਰ ਇੱਥੇ ਨਿਭਾ ਰਿਹਾ, ਕੋਈ ਸੌਖਾ ਕੰਮ ਨਹੀਂ ਹੁੰਦਾ। ਇਹਨਾਂ ਵੀਰਾਂ ਦੀ ਅਣਥੱਕ ਜਿਹੜੀਆਂ ਇਹਨਾਂ ਨੇ ਰਿਹਰਸਲਾਂ ਕੀਤੀਆਂ, ਉਹਨਾਂ ਲਈ ਇੱਕ ਵਾਰ ਜ਼ੋਰਦਾਰ ਕਲੈਪਿੰਗ। ਤਸਵੀਰ ਸਾਡੇ ਸਮਾਜ ਦੀ ਹੁੰਦੀ ਹੈ, ਸਮੱਸਿਆਵਾਂ ਆਮ ਜਨਮਾਨਸ ਦੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਆਪਣੇ ਚਿਹਰਿਆਂ ਉੱਤੇ ਲੈ ਕੇ ਆਉਣਾ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਨਾਟਕ ਦੇ ਵਿੱਚ ਨੌ ਰਸ ਇਕੱਠੇ ਚੱਲਦੇ ਆ। ਪ੍ਰਥਮ ਸ਼ਿੰਗਾਰ ਸੁਹਾਸ ਰਸ, ਕਰੁਣਾ ਰੌਦਰ ਸਬੀਰ, ਭੈ ਬੀਭਤਸ ਬਕਾਮਿਆ, ਅਦਭੁਤ ਸ਼ਾਂਤ ਸੁਧੀਰ। ਆ ਜਿੰਨੇ ਨੌ ਰਸ ਭਰਤ ਮੁਨੀ ਦੇ ਨਾਟਯ ਸ਼ਾਸਤਰ ਵਿੱਚ ਵਰਣਿਤ ਕੀਤੇ ਗਏ ਆ ਨਾ, ਉਹ ਇੱਕੋ ਟਾਈਮ ਇੱਕ ਪੇਸ਼ਕਾਰੀ 'ਚ ਨਿਕਲ ਜਾਂਦੇ ਆ। ਇਸ ਮਹਾਨ ਵਿਧਾ ਲਈ ਜ਼ੋਰਦਾਰ ਤਾੜੀਆਂ। ਇਹ ਸਾਡਾ ਪੰਜਵਾਂ ਵੇਦ ਹੈ। ਇਹਦੇ ਨਾਲ ਅਸੀਂ ਸਿੱਧੇ ਤੌਰ ਤੇ ਭਾਵਨਾਵਾਂ ਨੂੰ ਕਨੈਕਟ ਕਰਦੇ ਹਾਂ, ਸਾਡੀਆਂ ਸਮੱਸਿਆਵਾਂ ਨੂੰ ਹੂਬਹੂ ਪੇਸ਼ ਕਰਦਾ ਹੈ। ਮੈਂ ਫੇਰ ਤੋਂ ਜੈ ਹੋ ਰੰਗਮੰਚ ਤੇ ਇਹਦੇ ਵਿੱਚ ਜਿੰਨਾ ਵੀ ਪਾਤਰਾਂ ਨੇ ਆਪਣੀ ਕਲਾਕਾਰੀ ਦੇ ਜੌਹਰ ਦਿਖਾਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਦਾ ਜੇ ਸਮਾਗਮ ਹੈ, ਜਿਸ ਤਰ੍ਹਾਂ ਜਗਰਾਤਾ ਤਾਰਾ ਰਾਣੀ ਤੋਂ ਬਿਨਾਂ ਮੁਕੰਮਲ ਨਹੀਂ ਗਿਣਿਆ ਜਾਂਦਾ, ਜੇ ਇਹ ਨਾਟਕ ਨਾ ਹੁੰਦਾ ਤੇ ਸ਼ਾਇਦ ਇਸ ਪ੍ਰੋਗਰਾਮ ਨੂੰ ਚਾਰ ਚੰਨ ਨਾ ਲੱਗਦੇ। ਇਹਨਾਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾਲੀ ਮਾਰੋ। ਕਲਾਕਾਰੀ ਨੁੱਕੜ ਨਾਟਕ ਦੇ ਵਿੱਚ ਇੱਕ ਹੀ ਕਲਾਕਾਰ ਉਹ ਆਪਣੇ ਕਿਰਦਾਰ ਬਦਲ ਕੇ ਆਉਂਦਾ ਰਹਿੰਦਾ, ਉਹ ਇਹਨਾਂ ਨੇ ਬਾਖੂਬੀ ਨਿਭਾਇਆ। ਇੱਥੋਂ ਤੱਕ ਕਿ ਜੇ ਪਹਿਲਾਂ ਹੀ ਇਹ ਦੱਸ ਦਿੰਦੇ ਵੀ ਅਸੀਂ ਫਿਲਮਾਂ 'ਚ ਕੰਮ ਕੀਤਾ ਤਾਂ ਸ਼ਾਇਦ ਆਪਾਂ ਹੋਰ ਤਰ੍ਹਾਂ ਦੇਖਦੇ, ਪਰ ਇਹਨਾਂ ਨੇ ਬਹੁਤ ਕਮਾਲ ਕੀਤੀ ਹੈ। ਇਸ ਤੋਂ ਅੱਗੇ ਜਿਹੜਾ ਮੈਂ ਸਟੈਪ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨੀਆਂ ਚੀਜ਼ਾਂ ਵੀ ਉਹਨਾਂ ਨੇ ਦੱਸੀਆਂ ਸਾਰੀਆਂ ਇਹ ਅੱਜ ਹੋ ਰਹੀਆਂ, ਪਰ ਕਿਸੇ ਨੇ ਇਹਦਾ ਤਜਰਬਾ ਨਹੀਂ ਕਰਨਾ, ਕਿਸੇ ਨੇ ਵੀ ਇਹਦਾ ਤਜਰਬਾ ਨਹੀਂ ਕਰਨਾ। ਹੁਣ ਆਪਾਂ ਇੱਕ ਸਟੈਪ ਅੱਗੇ ਚੱਲਣ ਲੱਗੇ ਆ, ਕਿਉਂਕਿ ਨਾਟਕ ਤੁਹਾਨੂੰ ਲਾਸਟ ਦੇ ਵਿੱਚ ਦਿਖਾਇਆ ਗਿਆ। ਜੇ ਨਾਟਕ ਨਾ ਦਿਖਾਇਆ ਹੁੰਦਾ ਫਿਰ ਮੈਂ ਸ਼ਾਇਦ ਨਾ ਵੀ ਕਹਿੰਦਾ ਤੇ ਕੰਮ ਚੱਲ ਜਾਣਾ ਸੀ, ਪਰ ਨਾਟਕ ਦਾ ਜਿਹੜਾ ਰਿਵਿਊ ਹੈ ਓਨੀ ਦੇਰ ਤੱਕ ਕੰਪਲੀਟ ਨਹੀਂ ਜਿੰਨੀ ਦੇਰ ਤੱਕ ਤੁਹਾਨੂੰ ਮੈਂ ਇਹ ਗੱਲ ਨਹੀਂ ਦੱਸਦਾ ਕਿ ਨਸ਼ੇ ਹੋ ਰਹੇ ਆ, ਸਾਰਿਆਂ ਨੂੰ ਪਤਾ, ਦੁਸ਼ਪ੍ਰਭਾਵ ਉਹਦੇ ਕੀ ਆ ਇਹ ਵੀ ਸਾਰਿਆਂ ਨੂੰ ਪਤਾ, ਪਰ ਇਹ ਤੋਂ ਬਚਣਾ ਕਿਸ ਤਰ੍ਹਾਂ? ਇਹ ਤੋਂ ਬਚਣ ਵਾਸਤੇ ਜਿਹੜੇ ਸਮਾਜ ਦਾ ਚਿੰਤਨ ਕਰਨ ਵਾਲੇ ਲੋਕ ਆ, ਜਿਹੜੇ ਕੋਸ਼ਿਸ਼ਾਂ ਕਰ ਰਹੇ ਲਗਾਤਾਰ, ਉਹਨਾਂ ਦੇ ਨਾਂ ਤੇ ਤਾੜੀਆਂ ਜ਼ਰੂਰ ਹੋਣੀਆਂ ਚਾਹੀਦੀਆਂ। ਇਹ ਵੀ ਕੋਸ਼ਿਸ਼ ਕਰ ਰਹੇ ਆ।
ਸਮਾਜ ਨੂੰ ਜਾਗਰੂਕ ਕਰਨ ਦੀ।
ਸਾਡੇ ਬੱਚਿਆਂ ਨੂੰ ਇੱਕ ਨਾਟਕ ਦੇ ਜ਼ਰੀਏ ਤੁਸੀਂ ਇਹ ਜਿਹੜਾ ਆਪਣੇ ਕੋਲੇ ਕੁਰੀਤੀ ਸਾਡੇ ਸਮਾਜ ਦੇ ਵਿੱਚ ਚੱਲ ਰਹੀ ਆ, ਉਹਦੇ ਪ੍ਰਤੀ ਤੁਸੀਂ ਜਾਗਰੂਕ ਕਰੋ, ਠੀਕ ਆ। ਫਿਲਮ ਆ ਜਿਹੜੀ ਉਹ ਅਸੀਂ ਦਿਖਾ ਦਿੰਨੇ ਆ, ਪਰ ਜੋ ਨਾਟਕ ਆ ਜਿਹੜਾ ਤੁਹਾਡੇ ਰੀਅਲ ਕਰੈਕਟਰ ਤੁਸੀਂ ਸਾਹਮਣੇ ਦੇਖਦੇ ਹੋ, ਠੀਕ ਆ, ਉਹ ਦੇਖ ਕੇ ਜੋ ਤੁਸੀਂ ਸਿੱਖਦੇ ਹੋ, ਇਹਦੇ ਨਾਲੋਂ ਵਧੀਆ ਕੋਈ ਹੋਰ ਤਰੀਕਾ ਨਹੀਂ ਹੋ ਸਕਦਾ। ਤੇ ਤੁਹਾਡੀ ਸਮੁੱਚੀ ਟੀਮ ਨੇ ਬਹੁਤ ਵਧੀਆ ਪਰਫਾਰਮ ਕੀਤਾ। ਜੋ ਤੁਹਾਡੇ ਡਾਇਲੌਗ ਸੀ, ਤੁਹਾਡਾ ਕਰੈਕਟਰ ਸੀਗੇ, ਤੁਸੀਂ ਬਹੁਤ ਉਹਦੀ ਪ੍ਰੈਕਟਿਸ ਕੀਤੀ ਸੀਗੀ, ਉਹ ਸਾਨੂੰ ਦਿਖਾਈ ਦੇ ਰਿਹਾ ਸੀਗਾ, ਠੀਕ ਆ। ਤੁਹਾਡੇ ਜੋ ਕਰੈਕਟਰ ਸੀਗੇ ਬਹੁਤ ਵਧੀਆ, ਸਾਡੇ ਬੱਚਿਆਂ ਨੇ ਵੀ ਚੰਗੀ ਤਰ੍ਹਾਂ ਦੇਖਿਆ, ਉਹਨਾਂ ਨੇ ਬਿਲਕੁਲ ਸ਼ਾਂਤ ਹੋ ਕੇ ਇਹਨੂੰ ਇੰਜੋਏ ਕੀਤਾ ਤੇ ਨਾਲ ਹੀ ਬਹੁਤ ਕੁਝ ਸਿੱਖਿਆ ਵੀ ਆ। ਤੇ ਉਮੀਦ ਕਰਦੇ ਆ ਵੀ ਸਾਡੇ ਬੱਚੇ ਆ ਜਿਹੜੇ ਜੋ ਕੁਝ ਇੱਥੋਂ ਸਿੱਖਿਆ ਉਹਨੂੰ ਆਪਦੀ ਜਿਹੜੀ ਅਸਲ ਜ਼ਿੰਦਗੀ ਆ ਉਹਦੇ ਵਿੱਚ ਵੀ ਉਹਨੂੰ ਲਾਗੂ ਕਰਨਗੇ ਤੇ ਇਹ ਜਿਹੜੀ ਸਮਾਜ ਦੇ ਵਿੱਚ ਸਾਡੀ ਕੁਰੀਤੀ ਚੱਲ ਰਹੀ ਆ ਇਹ ਤੋਂ ਆਪ ਵੀ ਬਚਣਗੇ ਤੇ ਆਪਦੇ ਜਿਹੜੇ ਨਾਲ ਦੇ ਸਾਥੀ ਆ, ਘਰ ਦੇ ਆ, ਉਹਨਾਂ ਨੂੰ ਵੀ ਬਚਾਉਣਗੇ, ਠੀਕ ਹੈ ਜੀ।
ਤੁਹਾਡਾ ਜਿਹੜਾ ਸੁਨੇਹਾ, ਬੱਚੇ ਸੁਨੇਹੇ ਦੇ ਉੱਤੇ ਬਹੁਤ ਅਮਲ ਕਰਨਗੇ। ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਵੀ ਬੱਚਿਆਂ ਨੂੰ ਆ ਮੈਸੇਜ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਦੱਸੀ ਹੈ, ਸਮਝਾਈ ਹੈ, ਪਰ ਜਿਹੜੇ ਤਰੀਕੇ ਨਾਲ ਤੁਸੀਂ ਦੱਸਿਆ, ਬਹੁਤ ਬਹੁਤ ਧੰਨਵਾਦ, thank you.
ਵੱਲੋਂ ਅੱਜ ਜਿਹੜਾ ਨਾਟਕ ਸੁਲਗਦੀ ਧਰਤੀ ਆਪਣੇ ਸਾਹਮਣੇ ਪੇਸ਼ ਕੀਤਾ ਗਿਆ ਹੈ। ਜਿਵੇਂ ਕਿ ਆਪਾਂ ਪਹਿਲਾਂ ਮੈਂ ਮਾਰਨਿੰਗ ਦੇ ਵਿੱਚ ਗੱਲ ਕੀਤੀ ਸੀ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੁਆਰਾ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਕੈਂਪੇਨ ਚਲਾਈ ਗਈ ਹੈ, ਜਿਸ ਦੇ ਵਿੱਚ ਆਪਾਂ ਦੇਖਦੇ ਕਿ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜਾ ਕਿ ਨਸ਼ਾ ਹੈ ਉਹ ਇੱਕ ਬਿਮਾਰੀ ਦੇ ਤੌਰ ਤੇ ਉੱਭਰ ਚੁੱਕਾ ਹੈ ਤੇ ਅਜਿਹੇ ਕਾਰਜ ਇਹਨਾਂ ਲੋਕਾਂ ਵੱਲੋਂ, ਇਹਨਾਂ ਨੌਜਵਾਨਾਂ ਵੱਲੋਂ ਜੋ ਆਰੰਭੇ ਜਾ ਰਹੇ ਨੇ, ਤੇ ਪਹਿਲੀ ਤਾਂ ਗੱਲ ਹੈ ਕਿ ਇਹ ਬਹੁਤ ਵੱਡਾ ਇੱਕ ਹੀਆ, ਬਹੁਤ ਵੱਡਾ ਹੌਸਲਾ ਹੁੰਦਾ ਜਿਹੜਾ ਇਹ ਬੱਚੇ ਕਰ ਰਹੇ ਆ। ਤੇ ਮੈਂ ਪੂਰੀ Jai Ho ਰੰਗਮੰਚ ਦੀ ਪੂਰੀ ਟੀਮ ਨੂੰ ਵਧਾਈ ਦਿੰਦਾ ਤੇ ਨਾਲ ਹੀ ਮੈਂ ਸ਼ੁਭ ਇੱਛਾਵਾਂ ਦਿੰਦਾ ਆਉਣ ਵਾਲੇ ਸਮੇਂ ਲਈ ਇਹਨਾਂ ਲਈ, ਤੇ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਉਚੇਚੇ ਤੌਰ ਤੇ ਸਮਾਂ ਕੱਢ ਕੇ ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਬਾਰੇ ਜਾਣਕਾਰੀ ਦਿੱਤੀ ਤੇ ਇਹ ਨਾਟਕ ਰਾਹੀਂ ਇੱਕ ਸੁਨੇਹਾ ਦਿੱਤਾ ਕਿ ਨਸ਼ੇ ਤੇ ਭਰੂਣ ਹੱਤਿਆ ਜਿਹੜੀ ਉਹ ਕਿੰਨੀ ਮਾੜੀ ਹੈ। ਤੇ ਮੈਂ ਫੇਰ ਇੱਕ ਵਾਰ ਆਪ ਸਭ ਜੀ ਨੂੰ ਇਹ ਗੱਲਾਂ ਜੋ ਇਹਨਾਂ ਨੇ ਦਰਸਾਈਆਂ ਨਾਟਕ ਰਾਹੀਂ, ਤੁਹਾਨੂੰ ਵੀ ਬੇਟੇ ਇਹੀ ਹੈ ਕਿ ਜ਼ਿੰਦਗੀ ਹੈ ਜਿਹੜੀ ਇੱਕ ਵਾਰੀ ਮਿਲਣੀ ਹੈ, ਇਹਨੂੰ ਜਿਹੜੇ ਪਾਸੇ ਲਾ ਲਓਗੇ ਇਹ ਤੁਹਾਡੀ ਉਦਾਂ ਦੀ ਬਣ ਜੂਗੀ। ਜਿਹੋ ਜਿਹੀ ਸੋਚ ਤੁਸੀਂ ਆਪਣੇ ਦਿਮਾਗ 'ਚ ਸੋਚ ਲਓਗੇ ਤੁਸੀਂ ਉਹੋ ਜਿਹੀ ਬਣ ਜਾਓਗੇ। ਇਸ ਕਰਕੇ ਇਹਨਾਂ ਨਾਟਕਾਂ ਰਾਹੀਂ, ਟੀਚਰ ਸਾਹਿਬਾਨ ਦੀਆਂ ਗੱਲਾਂ ਰਾਹੀਂ ਤੁਹਾਨੂੰ ਸੁਨੇਹੇ ਇਹੀ ਦਿੱਤੇ ਜਾਂਦੇ ਹੈ ਕਿ ਚੰਗੇ ਇਨਸਾਨ ਬਣਨਾ, ਇਹੀ ਦਿੱਤੇ ਜਾਂਦੇ ਆ ਨਾ।
ਇਸ ਨਾਟਕ ਤੋਂ ਇਹ ਪ੍ਰੇਰਣਾ ਦਿੱਤੀ ਜਾਂਦੀ ਵੀ ਨਸ਼ੇ ਕਰਨੇ ਚਾਹੀਦੇ ਆ? ਨਹੀਂ ਜੀ। ਕੀ ਨਹੀਂ ਕਰਨਾ ਚਾਹੀਦਾ? ਨਸ਼ਾ ਨਹੀਂ ਕਰਨਾ ਚਾਹੀਦਾ। ਤਾਂ ਕੀ ਆਪਾਂ ਸਹੁੰ ਖਾਂਦੇ ਵੀ ਸਾਨੂੰ ਨਸ਼ੇ ਨਹੀਂ ਕਰਨੇ ਚਾਹੀਦੇ? ਹਾਂਜੀ। ਕੀ ਅਸੀਂ ਆਪਣੀ ਜ਼ਿੰਦਗੀ ਨੂੰ ਅੱਗੇ ਵਧਣ ਦੇ ਲਈ ਇਹਨਾਂ ਨਸ਼ਿਆਂ ਦਾ ਜਾਂ ਇਹਨਾਂ ਚੀਜ਼ਾਂ ਦਾ ਡਟ ਕੇ ਮੁਕਾਬਲਾ ਕਰਾਂਗੇ? ਹਾਂਜੀ। ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਮਿਹਰਬਾਨੀ।